ਆਪਾਂ ਤੁਹਾਡੇ ਨਾਲ ਬਲਵੰਤ ਗਾਰਗੀ ਦੀ ਜੀਵਨੀ ਨੰਗੀ ਧੁੱਪ ਵਿੱਚੋਂ ਕੁਝ ਵਾਕਿਆ ਸਾਂਝੇ ਕਰ ਰਹੇ ਹਾਂ, ਤਾਂ ਪੇਸ਼ੇ ਖਿਦਮਤ ਹੈ ਅੱਜ ਵਾਲਾ ਵਾਕਿਆ। ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਗਾਰਗੀ ਲਿਖਦਾ ਹੈ ਕਿ ਮੈਨੂੰ ਮੁੰਬਈ ਵਿੱਚ ਜੀਨੀ ਦੀ ਚਿੱਠੀ ਮਿਲੀ ਕਿ ਉਸ ਕੋਲ ਰੁਪਏ ਦੀ ਤੰਗੀ ਹੈ। ਉਸਨੇ ਕਿਚਨ ਦਾ ਖਰਚ ਚਲਾਉਣ ਵਾਸਤੇ ਦਫ਼ਤਰ ਦੇ ਕਲਰਕ ਕੋਲੋਂ ਰੁਪਏ ਉਧਾਰ ਲਏ ਸਨ। ਮੈਨੂੰ ਫੌਰਨ ਰੁਪਏ ਦੀ ਤਾਕੀਦ ਕੀਤੀ। ਮੈਨੂੰ ਫਿਲਮਜ਼ ਡਿਵੀਜ਼ਨ ਤੋਂ ਦਸ ਹਜ਼ਾਰ ਰੁਪਏ ਦਾ ਚੈੱਕ ਮਿਲਿਆ। ਮੈਂ ਤੇ ਗਿਆਨ ਦੋਵੇਂ ਕਰਾਫਟਡ ਮਾਰਕੀਟ ਗਏ। ਇੱਥੋਂ ਹੀ ਮੈਂ ਜੀਨੀ ਅਤੇ ਬੱਚਿਆਂ ਲਈ ਕੁਝ ਸਮਾਨ ਖਰੀਦਿਆ। ਮੈਂ ਮੁੰਬਈ ਮੇਲ ਵਿੱਚ ਆਪਣੀ ਸੀਟ ਬੁੱਕ ਕਰਵਾ ਲਈ ਤੇ ਜੀਨੀ ਨੂੰ ਤਾਰ ਭੇਜ ਦਿੱਤੀ ਕਿ ਮੈਂ ਅਠਾਈ ਤਰੀਕ ਨੂੰ ਸਵੇਰੇ ਪਹੁੰਚ ਰਿਹਾ ਹਾਂ। ਜਦੋਂ ਗੱਡੀ ਤੇਜ਼ ਪਲਾਂਘਾਂ ਭਰਦੀ, ਫਾਸਲਾ ਫੱਕਦੀ ਤੇ ਕਾਂਟੇ ਬਦਲਦੀ ਘਰ ਵੱਲ ਧਿਆਨ ਦੌੜਨ ਲੱਗ ਜਾਂਦੀ ਤਾਂ ਯਕਦਮ ਮੇਰੇ ਅੰਦਰ ਉਦਾਸੀ ਛਾ ਗਈ। ਚੰਡੀਗੜ੍ਹ ਤੋਂ ਮੁੰਬਈ ਜਾਣ ਲੱਗਿਆਂ ਇੱਕ ਦਿਨ ਪਹਿਲਾਂ ਮਹਿੰਦਰ ਨੇ, ਜੋ ਡਿਪਾਰਟਮੈਂਟ ਵਿੱਚ ਇੱਕ ਸੀਨਿਕ ਡਿਜ਼ਾਈਨਰ ਸੀ, ਬੱਚਿਆਂ ਦੀ ਮੇਰੇ ਨਾਲ ਮੂਵੀ ਫਿਲਮ ਖਿੱਚੀ ਸੀ। ਉਸ ਕੋਲ ਨਿੱਕਾ ਮੂਵੀ ਕੈਮਰਾ ਸੀ ਜੋ ਕਈ ਵਾਰ ਉਹ ਡਿਪਾਰਟਮੈਂਟ ਵਿੱਚ ਵਰਤਦਾ ਸੀ। ਬੱਚੇ ਮੇਰੇ ਨਾਲ ਗੱਲਾਂ ਕਰ ਰਹੇ ਸਨ, ਮੂਰਤਾਂ ਬਣਾ ਰਹੇ ਸਨ ਤੇ ਮੇਰੇ ਨਾਲ ਲਾਡ ਕਰ ਰਹੇ ਸਨ। ਜਦੋਂ ਮੈਂ ਉਹਨਾਂ ਨੂੰ ਗੋਦੀ ਵਿੱਚ ਲੈ ਕੇ ਜ਼ੋਰ ਦੀ ਘੁੱਟ ਕੇ ਸੀਨੇ ਨਾਲ ਲਾਇਆ ਤਾਂ ਮੇਰੀ ਠੋਡੀ ਕੰਬਣ ਲੱਗੀ। ਮੈਨੂੰ ਇਉਂ ਮਹਿਸੂਸ ਹੋਇਆ ਜਿਵੇਂ ਮੈਂ ਕਿਸੇ ਫਿਲਮ ਵਿੱਚ ਜੁਦਾਈ ਦੇ ਸੀਨ ਦਾ ਪਾਰਟ ਕਰ ਰਿਹਾ ਹੋਵਾਂ। ਸਾਰੀ ਗੱਲ ਹੀ ਗੈਰ ਕੁਦਰਤੀ ਜਾਪ ਰਹੀ ਸੀ। ਮੈਨੂੰ ਹੁਣ ਵੀ ਯਕੀਨ ਨਹੀਂ ਸੀ ਆ ਰਿਹਾ ਕਿ ਬੱਚੇ ਵਾਕਿਆ ਹੀ ਮੇਰੇ ਕੋਲੋਂ ਦੂਰ ਜਾ ਰਹੇ ਸਨ। ਜੀਨੀ ਨੇ ਮੈਨੂੰ ਆਖ ਦਿੱਤਾ ਸੀ ਕਿ ਬੱਚੇ ਉਸ ਨਾਲ ਜਾਣਗੇ ਤੇ ਜਦੋਂ ਚਾਹਾਂ ਮੈਂ ਅਮਰੀਕਾ ਆ ਸਕਦਾ ਸਾਂ। ਅਸੀਂ ਇਹ ਗੱਲਾਂ ਕਈ ਵਾਰ ਕਰ ਚੁੱਕੇ ਸਾਂ। ਇਸ ਤੋਂ ਚਾਰ ਸਾਲ ਪਹਿਲਾਂ ਜਦੋਂ ਪਾਕਿਸਤਾਨ ਨਾਲ ਜੰਗ ਛਿੜੀ ਤੇ ਬੰਗਲਾਦੇਸ਼ ਦੀ ਗੱਲ ਉੱਠੀ ਤੇ ਚੰਡੀਗੜ੍ਹ ਉੱਤੇ ਪਾਕਿਸਤਾਨੀ ਜੈੱਟ ਹਵਾਈ ਜਹਾਜ਼ਾਂ ਨੇ ਬੰਬ ਡੇਗੇ ਤਾਂ ਜੀਨੀ ਨੂੰ ਅਮਰੀਕਾ ਕਾਂਸਲੇਟ ਦੀ ਚਿੱਠੀ ਆਈ ਕਿ ਉਹ ਅਮਰੀਕਾ ਸਰਕਾਰ ਦੇ ਖਰਚ ਉੱਤੇ ਬੱਚਿਆਂ ਸਮੇਤ ਅਮਰੀਕਾ ਜਾ ਸਕਦੀ ਸੀ। ਮੈਂ ਉਸ ਨੂੰ ਪ੍ਰੇਰਿਆ ਕਿ ਉਹ ਅਮਰੀਕਾ ਸਰਕਾਰ ਦੇ ਖਰਚ ਉੱਤੇ ਜ਼ਰੂਰ ਸਿਆਟਲ ਜਾ ਕੇ ਆਪਣੇ ਮਾਂ-ਬਾਪ ਨੂੰ ਮਿਲ ਆਵੇ, ਪਰ ਉਹ ਨਾ ਮੰਨੀ। ਮੇਰੇ ਬਗੈਰ ਅਮਰੀਕਾ ਨਹੀਂ ਸੀ ਜਾਣਾ ਚਾਹੁੰਦੀ। ਹਰ ਰਾਤ ਪਾਕਿਸਤਾਨੀ ਬੰਬਾਂ ਦੇ ਸਹਿਮ 'ਤੇ ਅਸੀਂ ਇੱਕ ਕੋਨੇ ਵਿੱਚ ਸਾਰੇ ਜਣੇ ਇੱਕ ਦੂਜੇ ਨਾਲ ਜੁੜ ਕੇ ਹਨੇਰੇ ਵਿੱਚ ਬੈਠ ਜਾਂਦੇ। ਬੱਤੀਆਂ ਬੁਝਾ ਦਿੰਦੇ, ਪਰਦੇ ਤਾਣ ਦਿੰਦੇ, ਖਿੜਕੀਆਂ ਦੇ ਸ਼ੀਸ਼ਿਆਂ ਨੂੰ ਕਾਲਾ ਰੰਗ ਕਰਕੇ ਉਹਨਾਂ ਉੱਤੇ ਜਾਂ ਕਾਗਜ਼ ਚਿਪਕਾ ਦਿੰਦੇ। ਕਮਰੇ ਵਿੱਚ ਇੱਕ ਨਿੱਕੀ ਜਿਹੀ ਮੋਮਬੱਤੀ ਜਗਾ ਕੇ ਉਸ ਨੂੰ ਉਸ ਦਾ ਓਹਲੇ ਦਿੰਦੇ ਤਾਂ ਜੋ ਰੋਸ਼ਨੀ ਕੋਈ ਕਿਰਨ ਬਾਹਰ ਨਾ ਚਲੀ ਜਾਵੇ। ਸਹਿਮੇ ਹੋਏ ਮਾਹੌਲ ਵਿੱਚ ਅਸੀਂ ਇੱਕ ਦੂਜੇ ਦੇ ਹੱਥ ਫੜ ਕੇ ਇੱਕ ਦੂਜੇ ਦਾ ਆਸਰਾ ਬਣ ਜਾਂਦੇ।
ਹੁਣ ਮੈਂ ਗੱਡੀ ਵਿੱਚ ਬੈਠਾ ਬੱਚਿਆਂ ਤੇ ਜੀਨੀ ਬਾਰੇ ਸੋਚਦਾ ਹੋਇਆ ਸੌਂ ਗਿਆ। ਸਵੇਰੇ ਗੱਡੀ ਦਿੱਲੀ ਪਹੁੰਚੀ। ਮੈਂ ਉੱਥੇ ਦਿਨ ਭਰ ਰੁਕਿਆ, ਨਿੱਕੇ-ਮੋਟੇ ਕੰਮ ਕੀਤੇ ਤੇ ਜੀਨੀ ਲਈ ਅਖਰੋਟਾਂ ਦੀਆਂ ਗਿਰੀਆਂ, ਦਾਖਾਂ ਤੇ ਬਰਾਊਨ ਬਰੈੱਡ ਖਰੀਦੀ। ਰਾਤ ਬਹੁਤ ਗਰਮੀ ਸੀ। ਕੰਪਾਰਟਮੈਂਟ ਵਿੱਚ ਮੁਸਾਫ਼ਰਾਂ ਦੇ ਬਾਸੀ ਸਾਹ ਅਤੇ ਤਪਦੇ ਗੱਦਿਆਂ ਦੀ ਹਵਾੜ ਸੀ। ਗੱਡੀ ਸਵੇਰੇ ਪੰਜ ਵਜੇ ਚੰਡੀਗੜ੍ਹ ਪਹੁੰਚੀ। ਆਸਮਾਨ ਦੇ ਮੋਤੀਆ ਰੰਗ ਵਿੱਚ ਨਿੱਕੀਆਂ-ਨਿੱਕੀਆਂ ਪਹਾੜੀਆਂ ਨਜ਼ਰ ਆਉਣ ਲੱਗੀਆਂ, ਪਰ ਹਾਲੇ ਹਵਾ ਗਰਮ ਸੀ। ਕੁਲੀ ਨੇ ਮੇਰਾ ਸਮਾਨ ਤੇ ਤੋਹਫ਼ਿਆਂ ਦੇ ਬੰਡਲ ਚੁੱਕੇ ਤੇ ਟੈਕਸੀ ਵਿੱਚ ਰੱਖ ਦਿੱਤੇ। ਮੇਰੇ ਅੰਦਰ ਇੱਕ ਖੁਸ਼ੀ ਦੀ ਲਹਿਰ ਦੌੜ ਗਈ ਤੇ ਖ਼ਿਆਲ ਨਾਲ ਇਹ ਵੀ ਕਿ ਬੱਚੇ ਮੇਰਾ ਖੜਕਾ ਸੁਣਨਸਾਰ ਬਿਸਤਰਿਆਂ ਵਿੱਚੋਂ ਛਾਲਾਂ ਮਾਰ ਕੇ ਉੱਠਣਗੇ ਤੇ ਆਪਣੇ ਤੋਹਫ਼ੇ ਦੇਖਣ ਲਈ ਮੈਨੂੰ ਚਿੰਬੜ ਜਾਣਗੇ। ਟੈਕਸੀ ਘਰ ਪਹੁੰਚ ਗਈ। ਹਰ ਪਾਸੇ ਖਾਮੋਸ਼ੀ ਸੀ। ਪਹਿਲਾਂ ਜਦੋਂ ਕਦੇ ਮੈਂ ਬਾਹਰੋਂ ਮੁੜਦਾ, ਜੀਨੀ ਟੈਕਸੀ ਦੇ ਖੜਾਕ ਨਾਲ ਉੱਠ ਪੈਂਦੀ ਸੀ, ਦਰਵਾਜ਼ਾ ਖੋਲ੍ਹਦੀ। ਮੈਨੂੰ ਸੀਨੇ ਨਾਲ ਲਾ ਕੇ ਉਹ ਮੇਰਾ ਨਿੱਕਾ ਬੈਗ ਤੇ ਤੋਹਫ਼ਿਆਂ ਦਾ ਬੰਡਲ ਚੁੱਕ ਕੇ ਮੈਨੂੰ ਅੰਦਰ ਲਿਜਾਂਦੀ। ਫਿਰ ਉਹ ਸਵੇਰ ਦੀ ਚਾਹ ਵਾਸਤੇ ਪਾਣੀ ਦੀ ਕੇਤਲੀ ਉਬਾਲਣ ਧਰਦੀ। ਪਰ ਮੈਂ ਘੰਟੀ ਵਜਾਈ, ਇੰਤਜ਼ਾਰ ਕੀਤਾ। ਮੈਂ ਜਾਲੀ ਵਾਲੇ ਦਰਵਾਜ਼ੇ ਵਿੱਚ ਦੀ ਬੈੱਡਰੂਮ ਵਿੱਚ ਝਾਕਿਆ। ਦੋਹਰਾ ਦਰਵਾਜ਼ਾ ਬੰਦ ਸੀ। ਖਿੜਕੀ ਵੀ ਅੰਦਰੋਂ ਜੜੀ ਹੋਈ ਸੀ, ਪਰ ਏਸੀ ਚੱਲ ਰਿਹਾ ਸੀ। ਮੈਂ ਫਿਰ ਘੰਟੀ ਵਜਾਈ। ਕੀ ਹੋ ਰਿਹਾ ਅੰਦਰ? ਮੈਂ ਇੱਕ ਦਿਨ ਪਹਿਲਾਂ ਆ ਗਿਆ ਸੀ ਉਸ ਨੂੰ ਤੇ ਬੱਚਿਆਂ ਨੂੰ ਅਚਾਨਕ ਖੁਸ਼ੀ ਦੇਣ ਲਈ। ਉਸ ਨੇ ਬੈੱਡਰੂਮ ਦਾ ਦਰਵਾਜ਼ਾ ਅੰਦਰੋਂ ਕਿਉਂ ਬੰਦ ਕਰ ਰੱਖਿਆ ਹੈ? ਸ਼ਾਇਦ ਉਹ ਬੰਟਿਆਂ ਵਰਗੀਆਂ ਅੱਖਾਂ ਵਾਲਾ ਆਦਮੀ ਅੰਦਰ ਹੋਵੇ। ਜ਼ਰੂਰ ਉਹੀ ਹੈ। ਮੇਰਾ ਦਿਲ ਘਿਰਨ ਲੱਗਾ। ਇਹ ਬਿਲਕੁਲ ਉਹਨਾਂ ਨਾਵਲਾਂ ਵਰਗਾ ਕਿੱਸਾ ਸੀ ਜਿੱਥੇ ਜੰਗ ਉੱਤੇ ਗਿਆ ਮਰਦ ਅਚਾਨਕ ਵਾਪਸ ਆਉਂਦਾ ਹੈ ਤੇ ਆਪਣੀ ਪਤਨੀ ਨੂੰ ਕਿਸੇ ਹੋਰ ਮਰਦ ਨਾਲ ਬਿਸਤਰੇ ਉੱਤੇ ਪਈ ਦੇਖਦਾ ਹੈ। ਮੇਰੇ ਅੰਦਰ ਯਕਦਮ ਇੱਕ ਖਾਹਿਸ਼ ਪੈਦਾ ਹੋਈ ਕਿ ਉਸ ਨੂੰ ਬੇਇੱਜ਼ਤ ਕਰਾਂ ਤੇ ਫਿਟਕਾਰ ਪਾਵਾਂ। ਗੁੱਸਾ ਵੀ ਆਇਆ। ਮੈਂ ਉਸ ਨੂੰ ਚੇਤਾਵਨੀ ਦਿੱਤੀ ਸੀ ਕਿ ਉਹ ਇੱਕ ਆਦਮੀ ਨੂੰ ਨਾ ਮਿਲੇ, ਕਦੇ ਵੀ ਇਹ ਘਰ ਵਿੱਚ ਆਉਣ ਨਾ ਦੇਵੇ, ਜਿਤਨੀ ਦੇਰ ਉਹ ਮੇਰੇ ਨਾਲ ਪਤਨੀ ਦੇ ਰੂਪ ਵਿੱਚ ਰਹਿ ਰਹੀ ਸੀ। ਯਕਦਮ ਏਸੀ ਬੰਦ ਹੋਇਆ। ਮੈਨੂੰ ਲੱਗਾ ਕਿ ਮੇਰੇ ਅੰਦਰ ਦਾ ਤੂਫਾਨ ਵੀ ਬੰਦ ਹੋ ਗਿਆ। ਇੱਕ ਮਿੰਟ ਹੋਰ, ਪੈਰਾਂ ਦੀ ਚਾਲ, ਚਿਟਕਣੀ ਦੇ ਖੁੱਲ੍ਹਣ ਦੀ ਆਵਾਜ਼ ਤੇ ਬਾਹਰ ਦਾ ਦਰਵਾਜ਼ਾ ਖੁੱਲ੍ਹਿਆ। ਇਹ ਦੁਲਾਰਾਮ ਸੀ, ਮੇਰਾ ਨੌਕਰ। ਉਸ ਨੇ ਸੁੱਤ ਉਨੀਂਦਰੇ ਵਿੱਚ ਨਮਸਤੇ ਆਖੀ ਤੇ ਮੇਰਾ ਸਮਾਨ ਚੱਕਿਆ। ਮੈਂ ਅੰਦਰ ਗਿਆ। ਨਿੱਘੇ ਲਾਜ ਦੀ ਹਵਾ ਘੁੱਟਦੀ ਸੀ। ਬਾਸੀ ਮੁਸ਼ਕ, ਇਹ ਅਜੀਬ ਬੇਚੈਨੀ ਤੇ ਖਾਲੀਪਣ।
ਮੈਂ ਬੈਡਰੂਮ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਗਿਆ। ਉੱਥੇ ਕੋਈ ਨਹੀਂ ਸੀ। ਮੇਰੀਆਂ ਅੱਖਾਂ ਸਾਈਡ ਬੋਰਡ ਤੇ ਸ਼ੈਲਫ ਉੱਤੇ ਪਈਆਂ। ਹਜ਼ਰਤ ਈਸਾ ਦੀ ਤਸਵੀਰ ਗਾਇਬ ਸੀ ਤੇ ਨਾਲ ਹੀ ਜੀਨੀ ਦੇ ਬੁਰਸ਼ ਤੇ ਕੰਘੀਆਂ। ਮੈਂ ਸ਼ੈਲਫ ਖੋਲ੍ਹਿਆ, ਇਹ ਖਾਲੀ ਸੀ। ਹੈਰਾਨ ਪਰੇਸ਼ਾਨ ਮੈਂ ਦੂਜੇ ਕਮਰੇ 'ਚ ਗਿਆ ਜਿੱਥੇ ਬੱਚੇ ਸੌਂਦੇ ਸਨ। ਇਹ ਵੀ ਖਾਲੀ ਸੀ। ਮੈਂ ਲਾਜ ਵਿੱਚ ਮੁੜਿਆ ਤੇ ਦੁੱਲਾ ਰਾਮ ਨੂੰ ਪੁੱਛਿਆ, ਮੇਮ ਸਾਹਿਬ ਕਿੱਥੇ ਨੇ? ਉਹ ਕਹਿੰਦਾ, ਸ਼ਿਮਲੇ ਗਏ ਹੋਏ ਨੇ ਕੁਝ ਦਿਨਾਂ ਵਾਸਤੇ। ਤੇ ਬੱਚੇ ਉਹ ਵੀ ਨਾਲ ਨੇ? ਕਦੋਂ ਗਏ ਸਨ? ਕੱਲ੍ਹ। ਮੇਰੀ ਤਾਰ ਨਹੀਂ ਸੀ ਮਿਲੀ ਉਹਨਾਂ ਨੂੰ? ਮਿਲੀ ਸੀ ਤੇ ਭੁੱਬਾਂ ਮਾਰ ਕੇ ਰੋਣ ਲੱਗੇ। ਕੀ ਹੋਇਆ? ਹੰਝੂ ਪੂੰਝਦਾ ਹੋਇਆ ਬੋਲਿਆ, ਮੈਨੂੰ ਪਤਾ ਨਹੀਂ। ਮੇਮ ਸਾਹਿਬ ਆਖਦੇ ਸਨ ਕਿ ਉਹ ਕੁਝ ਦੋਸਤਾਂ ਨੂੰ ਮਿਲਣ ਵਾਸਤੇ ਜਾ ਰਹੇ ਹਨ ਤੇ ਛੇਤੀ ਮੁੜ ਆਉਣਗੇ, ਪਰ ਪਤਾ ਨਹੀਂ। ਮੈਂ ਘਰ ਦੇ ਹਰ ਕਮਰੇ ਵਿੱਚ ਗਿਆ, ਦੇਖਿਆ ਕਿ ਪਿੱਛੇ ਜੀਨੀ ਦੀ ਤੇ ਬੱਚਿਆਂ ਦੀ ਕੋਈ ਚੀਜ਼ ਤਾਂ ਨਹੀਂ ਸੀ। ਉਹ ਸਭ ਕੁਝ ਨਾਲ ਲੈ ਗਈ ਸੀ। ਮੈਂ ਆਪਣੇ ਨਿੱਕੇ ਪੜ੍ਹਨ ਵਾਲੇ ਕਮਰੇ ਵਿੱਚ ਗਿਆ ਤਾਂ ਦੇਖਿਆ ਮੇਰੀਆਂ ਕਿਤਾਬਾਂ ਫਰਸ਼ ਉੱਤੇ ਖਿੰਡੀਆਂ ਪਈਆਂ ਸਨ। ਉਹ ਆਪਣੀਆਂ ਸਾਰੀਆਂ ਤਸਵੀਰਾਂ, ਚਿੱਠੀਆਂ ਦੇ ਬੰਡਲ ਤੇ ਪੈਕਟ ਜੋ ਉਸ ਨੇ ਬੜੀ ਇਹਤਿਆਤ ਨਾਲ ਰਗੜ ਕੇ ਛੱਲੇ ਵਿੱਚ ਬੰਨ੍ਹ ਕੇ ਰੱਖੇ ਹੋਏ ਸਨ, ਆਪਣੇ ਨਾਲ ਲੈ ਗਈ ਸੀ। ਮੇਰੇ ਕੱਪੜੇ ਵੀ ਕਿਤੋਂ ਨਜ਼ਰ ਨਹੀਂ ਆ ਰਹੇ ਸਨ। ਮੈਂ ਦੁਬਾਰਾ ਬੈਡਰੂਮ ਵਿੱਚ ਗਿਆ। ਵੱਡੀ ਅਲਮਾਰੀ ਤੇ ਵਾਰਡਰੋਬ ਉੱਤੇ ਦੋ ਨਿੱਕੇ ਤਾਲੇ ਸਨ। ਇੱਕ ਮੱਧਮ ਉਮੀਦ ਨਾਲ ਕਿ ਸ਼ਾਇਦ ਉਸ ਨੇ ਸਭ ਚੀਜ਼ਾਂ ਨੂੰ ਸਾਂਭ ਕੇ ਅਲਮਾਰੀ ਵਿੱਚ ਰੱਖ ਦਿੱਤਾ ਹੋਵੇ। ਮੈਂ ਕਿਚਨ ਵਿੱਚ ਗਿਆ, ਜਾ ਕੇ ਹਥੌੜਾ ਲਿਆ ਤੇ ਨਿੱਕੇ ਤਾਲਿਆਂ ਨੂੰ ਭੰਨਿਆ। ਅੰਦਰੋਂ ਅਲਮਾਰੀ ਖਾਲੀ ਸੀ। ਸਿਰਫ ਹੈਂਗਰਾਂ ਉੱਤੇ ਮੇਰੀਆਂ ਤਿੰਨ ਪਤਲੂਨਾਂ, ਤਿੰਨ ਕੋਟ, ਮਖਮਲੀ ਵਾਸਕਟ, ਸੱਤ ਕੀਮਤੀ ਨਟਕਾਟੀਆਂ, ਕੁਝ ਕੀਮਤੀ ਤੇ ਇੱਕ ਉਧੜਿਆ ਹੋਇਆ ਸਵੈਟਰ ਲਟਕ ਰਹੇ ਸਨ ਖੋਪੜੀਆਂ ਵਾਂਗ। ਮੈਂ ਤ੍ਰਿਪ ਕੇ ਪਿਛਾਂਹ ਹਟਿਆ। ਦੁੱਲਾ ਰਾਮ ਨੇ ਮੈਨੂੰ ਦੱਸਿਆ ਕਿ ਮੇਮ ਸਾਹਿਬ ਨੇ ਬਹੁਤ ਸਾਰੀਆਂ ਚੀਜ਼ਾਂ ਵੇਚ ਦਿੱਤੀਆਂ ਸਨ। ਬਿਜਲੀ ਦੀ ਕੁਕਿੰਗ ਰੇਂਜ ਤੋਂ ਦੋ ਸੌ ਰੁਪਏ ਵਿੱਚ, ਗਲੀਚੇ ਤੇ ਦਰੀਆਂ ਵੀ ਭੌਂ ਦੇ ਭਾਅ। ਮਨੂ ਦਾ ਲਾਲ ਸਾਈਕਲ ਜਮਾਂਦਾਰਨੀ ਕੋਲ ਅੱਸੀ ਰੁਪਏ ਵਿੱਚ ਗਿਰਵੀ ਰੱਖ ਦਿੱਤਾ ਸੀ। ਜੀਨੀ ਨੇ ਆਪਣੇ ਅਮਰੀਕਾ ਛੁੱਟੀਆਂ ਕਾਂਟੇ, ਪਿਆਲੇ, ਪਲੇਟਾਂ, ਮਿਕਸਰ ਤੇ ਤਰ੍ਹਾਂ ਤਰ੍ਹਾਂ ਦੇ ਪੀਹਣ ਤੇ ਪਕਾਉਣ ਵਾਲੇ ਬਿਜਲੀ ਦੇ ਯੰਤਰ ਡੱਬਿਆਂ ਵਿੱਚ ਸਾਂਭ ਕੇ ਰੱਖੇ ਹੋਏ ਸਨ ਤੇ ਉਹਨਾਂ ਨੂੰ ਨਾਲ ਲੈ ਗਈ ਸੀ। ਇੱਕ ਕਾਰ ਤਿੰਨ ਵਾਰੀ ਆਈ। ਬੰਟਿਆਂ ਵਰਗੀਆਂ ਅੱਖਾਂ ਵਾਲਾ ਉਹੀ ਆਦਮੀ ਨਾਲ ਆਇਆ ਤੇ ਉਸ ਨੇ ਚੀਜ਼ਾਂ ਨੂੰ ਚੁਕਵਾਉਣ 'ਚ ਮਦਦ ਕੀਤੀ ਤੇ ਉਹ ਆਖ ਰਹੀ ਸੀ ਕਿ ਉਹਨਾਂ ਦੋਸਤਾਂ ਨੂੰ ਮਿਲਣ ਸ਼ਿਮਲੇ ਗਈ ਹੈ। ਮੈਂ ਆਪਣੇ ਬੱਚਿਆਂ ਦੇ ਚਿਹਰੇ ਰੋਜ਼ ਝੋਲੇ ਵਿੱਚ ਦੇਖੇ ਤੇ ਕੰਬ ਗਿਆ।
ਮੈਨੂੰ ਯਕੀਨ ਨਹੀਂ ਸੀ ਆ ਰਿਹਾ। ਹਮੇਸ਼ਾ ਅਜੀਬ ਘਟਨਾਵਾਂ ਦੇ ਪੁੱਠੇ ਭਾਣੇ ਵਾਪਰਦੇ ਰਹੇ ਨੇ ਮੇਰੇ ਨਾਲ। ਪਲ ਦੀ ਪਲ ਮੇਰਾ ਜਜ਼ਬ ਜਾਂਦਾ ਰਿਹਾ। ਮੇਰੀਆਂ ਅੱਖਾਂ ਵਿੱਚ ਹੰਝੂ ਡਲਕ ਪਏ ਤੇ ਮੇਰੇ ਕਲੇਜੇ ਵਿੱਚੋਂ ਇੱਕ ਡੂੰਘੀ ਹੂਕ ਉੱਠੀ। ਮੇਰੇ ਸਿਰ ਪਾਟਣ ਲੱਗਾ। ਮੇਰਾ ਮਨ ਪਾਗਲ ਭੂਲ ਭੁਲੱਈਆਂ ਵਿੱਚ ਗਵਾਚ ਗਿਆ ਤੇ ਮੇਰੇ ਹੋਸ਼ ਉੱਡ ਗਏ। ਕੁਝ ਦੇਰ ਇਸੇ ਤਰ੍ਹਾਂ ਸੁੰਨ ਬੈਠਾ ਰਿਹਾ। ਹੌਲੀ-ਹੌਲੀ ਇਸ ਗੱਲ ਦਾ ਗਿਆਨ ਹੋ ਗਿਆ ਕਿ ਉਹ ਹਮੇਸ਼ਾ ਲਈ ਚਲੀ ਗਈ ਹੈ। ਉਹ ਕਿੱਥੇ ਗਈ? ਜ਼ਰੂਰ ਅਮਰੀਕਾ ਚਲੀ ਗਈ ਹੋਣੀ ਆ ਤੇ ਬੱਚਿਆਂ ਨੂੰ ਨਾਲ ਲੈ ਕੇ ਸਾਰੇ ਸਮਾਨ ਨਾਲ। ਮੇਰੇ ਧੁੰਦਲੇ ਮਨ ਵਿੱਚ ਹੌਲੀ-ਹੌਲੀ ਪਿੱਛੇ ਤਿੰਨ ਮਹੀਨਿਆਂ ਦੀਆਂ ਘਟਨਾਵਾਂ ਉਜਾਗਰ ਹੋਣ ਲੱਗੀਆਂ। ਉਹ ਕਿਸ ਤਰ੍ਹਾਂ ਹੌਲੀ-ਹੌਲੀ ਘਰੋਂ ਚੀਜ਼ਾਂ ਢੋ ਰਹੀ ਸੀ। ਬੰਡਲ, ਕੱਪੜੇ, ਬੰਸਰੀ, ਬਰਤਨ। ਹਰ ਵਾਰ ਜਦੋਂ ਮੈਂ ਘਰ ਮੁੜਦਾ ਤਾਂ ਮੈਨੂੰ ਘਰ ਦਾ ਰਤਾ ਕੁ ਵਧੇਰੇ ਵੀਰਾਨ ਲੱਗਦਾ। ਮੈਂ ਉਸ ਨੂੰ ਪੁੱਛਣ ਦੀ ਜੁਰਅਤ ਨਹੀਂ ਕੀਤੀ ਕਿ ਉਹ ਕਮਰਾ ਬੰਦ ਕਰਕੇ ਮੇਰੇ ਪਿੱਛੋਂ ਕੀ ਕਰਦੀ ਸੀ। ਉਸ ਨੇ ਇੱਕ ਅਜੀਬ ਤਰ੍ਹਾਂ ਦੀ ਚੁੱਪ ਸਾਧ ਲਈ ਸੀ। ਉਸ ਦੀਆਂ ਅੱਖਾਂ ਜੋ ਕਿਸੇ ਵੇਲੇ ਖੂਬਸੂਰਤ ਨੀਲੀਆਂ ਸਨ ਤੇ ਉਹਨਾਂ ਉੱਤੇ ਸੁਨਹਿਰੀ ਝਮਕਣੀਆਂ ਸਨ, ਹੁਣ ਇੱਕ ਅਣਜਾਣੇ ਖੌਫ ਨਾਲ ਸਹਿਮੀਆਂ ਹੋਈਆਂ ਸਨ। ਮੈਂ ਉਸ ਨੂੰ ਕਦੇ ਨਹੀਂ ਸੀ ਪੁੱਛਿਆ ਕਿ ਕਿਉਂ ਮੈਂ ਕਿਸੇ ਸ਼ੱਕ ਨਾਲ ਉਸ ਦੇ ਇਤਬਾਰ ਨੂੰ ਠੇਸ ਨਹੀਂ ਸਾਂ ਲੱਗਣ ਦੇਣਾ ਚਾਹੁੰਦਾ। ਮੈਂ ਦੁਲਾਰਾਮ ਨੂੰ ਆਖਿਆ ਕਿ ਉਹ ਚਾਹ ਬਣਾਵੇ, ਕਿਉਂਕਿ ਮੇਰੇ ਅੰਦਰ ਖੜ੍ਹੇ ਹੋਣ ਦੀ ਤਾਕਤ ਨਹੀਂ ਸੀ। ਤਾਂ ਦੋਸਤੋ, ਇਹ ਸੀ Balwant Gargi ਦੀ ਜੀਵਨੀ ਨੰਗੀ ਧੁੱਪ ਵਿੱਚੋਂ ਕੁਝ ਕੁ ਹਿੱਸਾ ਜੋ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤਦ ਤੱਕ ਲਈ ਇਜਾਜ਼ਤ ਦਿਓ, ਜੁੜੇ ਰਹੋ Punjabi Sahit ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਹੋਰਾਂ ਤੱਕ ਸਾਂਝਾ ਵੀ ਕਰ ਦੇਣਾ। ਧੰਨਵਾਦ।